ਲੱਭੀ ਬਾਬਾ ਦਿੰਦਾ ਸਭ ਭੂਤ ਨੇ ਭਜਾ, ਸਾਧ ਮੇਰਾ ਦਿੰਦਾ ਸਭ ਭੂਤ ਨੇ ਭਜਾ। ਲੋਕਾਂ ਦੇ ਮਿਹਣਿਆਂ ਨੇ ਬੜਾ ਮੈਂ ਸਤਾਈ, ਸੁੰਨੀ ਕੱਲਰੀ ਨੂੰ ਭਾਗ ਪੀਰਾ, ਕੱਲਰੀ ਨੂੰ ਭਾਗ ਪੀਰਾ ਲਾ। ਲੋਕਾਂ ਦੀਆਂ ਮਿਹਣਿਆਂ ਨੇ ਬੜਾ ਮੈਂ ਸਤਾਈ, ਸੁੰਨੀ ਕੱਲਰੀ ਨੂੰ ਭਾਗ ਪੀਰਾ ਲਾ। ਲੋਕਾਂ ਦੀਆਂ ਮਿਹਣਿਆਂ ਨੇ ਬੜਾ ਮੈਂ ਸਤਾਈ, ਮੇਰੀ ਗੋਦੀ ਵਿੱਚ ਲਾਲ ਦੇ ਖੜਾ। ਵਾਰੇ ਵਾਰੇ ਜਾਵਾਂ ਮੈਂ ਤਾਂ ਤੇਰੇ ਵਾਲੀ ਪਾਉਣ ਦੇ, ਵਾਰੇ ਵਾਰੇ ਜਾਵਾਂ ਮੈਂ ਤਾਂ ਤੇਰੇ ਵਾਲੀ ਪਾਉਣ ਦੇ। ਕੋਲ ਤੇਰੇ ਜਾਂਦੇ ਬਾਬਾ ਨਦੀਆਂ ਨੂੰ ਚੀਰਦੇ। ਬਾਬਾ ਮੇਰਾ ਦਿੰਦਾ ਸਭ ਭੂਤ ਨੇ ਭਜਾ, ਲੱਭੀ ਸਾਡਾ ਦਿੰਦਾ ਸਭ ਭੂਤ ਨੇ ਭਜਾ। ਲੋਕਾਂ ਦੀਆਂ ਮਿਹਣਿਆਂ ਨੇ ਬੜਾ ਮੈਂ ਸਤਾਈ, ਸੁੰਨੀ ਕੱਲਰੀ ਨੂੰ ਭਾਗ ਪੀਰਾ, ਕੱਲਰੀ ਨੂੰ ਭਾਗ ਪੀਰਾ ਲਾ। ਲੋਕਾਂ ਦੀਆਂ ਮਿਹਣਿਆਂ ਨੇ ਬੜਾ ਮੈਂ ਸਤਾਈ, ਸੁੰਨੀ ਕੱਲਰੀ ਨੂੰ ਭਾਗ ਪੀਰਾ ਲਾ। ਲੋਕਾਂ ਦੀਆਂ ਮਿਹਣਿਆਂ ਨੇ ਬੜਾ ਮੈਂ ਸਤਾਈ, ਮੇਰੀ ਗੋਦੀ ਵਿੱਚ ਲਾਲ ਦੇ ਖੜਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ
ਸਦਾ ਹੀ ਜੈ।
9 ਮਹੀਨਿਆਂ ਤੋਂ ਨਹੀਂ, ਪੂਰੇ 10 ਮਹੀਨਿਆਂ ਤੋਂ ਪਲੱਸ ਹੀ ਜਨਮ ਲਊਗਾ। 9 ਮਹੀਨੇ ਵੇਟ ਨਾ ਕਰੀ, 10ਵਾਂ ਮਹੀਨਾ ਵੇਟ ਕਰੀ ਜਾਈ, 10 ਮਹੀਨੇ ਟਪਾ ਕੇ ਤੇਰੇ ਘਰੇ ਜਨਮ ਲਊਗਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਸਮਝ ਗਈ?
ਸਦਾ ਹੀ ਜੈ।
ਇੱਕ ਮਹੀਨਾ ਪਹਿਲਾਂ ਤੈਨੂੰ ਬਾਬਾ ਦਿਨ ਦੱਸੂਗਾ, ਜੇ ਸਾਧ ਨੇ ਬਖਸ਼ਿਆ ਤਾਂ ਦਿਨ ਦੱਸੂ। ਮਨਜ਼ੂਰ ਹੈ? ਹਾਂਜੀ।
ਜਵਾਕ ਹੋ ਜੂ, ਕਿਰਪਾ ਹੋ ਜੂ। ਡੇਰੇ ਤੇ ਕੁਛ ਨਹੀਂ ਕਰਨਾ, ਇੱਕ ਝੂਲਾ ਚੜਾ ਕੇ ਆਉਣਾ, ਪੰਘੂੜਾ ਜਿਹਨੂੰ ਕਹਿ ਦਿੰਦੇ ਆਪਾਂ, ਝੂਲਾ ਛੋਟਾ ਜਿਹਾ, ਠੀਕ ਹੈ? ਉਹ ਚੜਾ ਆਈ, ਕਿਰਪਾ ਹੋ ਜੂਗੀ, ਬੇੜੇ ਪਾਰ ਹੋ ਗਿਆ ਅੱਜ ਤੋਂ ਬਾਅਦ ਹੀ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ
ਸਦਾ ਹੀ ਜੈ।
ਦਿਨ ਤਰੀਕ ਨੋਟ ਕਰ ਲਈ ਅੱਜ ਤੋਂ ਬਾਅਦ। ਇਹ ਫਲ ਮੈਂ ਦੱਸ ਦੂੰਗਾ ਕਿਵੇਂ ਖਾਣੇ ਆ, ਸਮਝਾ ਦੇਣਗੇ। ਜਾਂ ਨੌਬਤ ਨੂੰ ਮੱਥਾ ਟੇਕ ਕੇ ਬਹਿ ਜਾ। ਇੱਕ ਹੋਰ ਹੈ ਮਿੱਠੀ ਮੁਰਾਦ ਬੱਚੇ ਬਾਰੇ ਅਰਦਾਸ। ਇਲਾਕੇ ਕਿਹੜੇ ਚ ਹੈ? ਬੱਚਾ ਹੈ ਨਹੀਂ? ਕਿੰਨੇ ਚਿਰ ਹੋ ਗਿਆ ਬੱਚਾ ਹੋਇਆ ਹੀ ਨਹੀਂ, ਕੁੱਖ ਨਹੀਂ ਫੁੱਟੀ ਹਾਲੇ ਤੱਕ। ਐ ਨਹੀਂ ਪਹਿਲਾਂ ਨਿਗਾਹ ਮਾਰਦੇ ਆ। ਬਖਤੌਰ ਸਿੰਘ ਕਿਹੜਾ ਸੀ ਪਿੰਡ? ਪਾ ਦੇ ਗੇੜਾ ਉਧਰ।
ਆਓ ਜੀ। ਹੋ ਤੇਰੇ ਰੋਜੀ ਉੱਤੇ ਚਾਦਰਾਂ ਮੈਂ ਪਾਈਆਂ, ਹੋ ਤੇਰੇ ਰੋਜੀ ਉੱਤੇ ਚਾਦਰਾਂ ਮੈਂ ਪਾਈਆਂ, ਤੇਰੇ ਰੋਜੀ ਉੱਤੇ ਚਾਦਰਾਂ ਮੈਂ ਪਾਈਆਂ, ਨਿਗਾਹੇ ਵਿੱਚੋਂ ਆ ਜਾ ਦਾਤਿਆ, ਨਿਗਾਹੇ ਵਿੱਚੋਂ ਆ ਜਾ ਦਾਤਿਆ, ਨਿਗਾਹੇ ਵਿੱਚੋਂ ਆ ਜਾ ਦਾਤਿਆ, ਨਿਗਾਹੇ ਵਿੱਚੋਂ ਆ ਜਾ ਦਾਤਿਆ ਬੀਜਾ। ਯੇ ਯੇ ਖਿੱਚ। ਵਾਜਾਂ ਮਾਰੀਆਂ ਬੁਲਾਇਆ ਕਿਉਂ ਨਹੀਂ ਬੋਲਦਾ ਹੈ? ਵਾਜਾਂ ਮਾਰੀਆਂ ਬੁਲਾਇਆ ਕਿਉਂ ਨਹੀਂ ਬੋਲਦਾ? ਮੇਰੀ ਜਿੰਦੜੀ ਗਮਾਂ ਦੇ ਵਿੱਚ ਰੋਲਦਾ। ਤੇਰੇ ਰੋਜੀ ਉੱਤੇ ਔਸੀਆਂ ਮੈਂ ਪਾਈਆਂ, ਰੋਜੀ ਉੱਤੇ ਔਸੀਆਂ ਮੈਂ ਪਾਈਆਂ, ਨਿਗਾਹੇ ਵਿੱਚੋਂ ਆ ਜਾ ਦਾਤਿਆ, ਨਿਗਾਹੇ ਵਿੱਚੋਂ ਆ ਜਾ ਦਾਤਿਆ, ਨਿਗਾਹੇ ਵਿੱਚੋਂ ਆ ਜਾ ਦਾਤਿਆ, ਨਿਗਾਹੇ ਵਿੱਚੋਂ ਆ ਜਾ ਦਾਤਿਆ ਬੀਜਾ। ਯੇ ਲਾਜ ਲੱਗ ਜੇ ਨਾ ਚਿੱਟੀ ਤੇਰੀ ਪੱਗ ਨੂੰ, ਹਾਏ ਆਜਾ।
ਲੈ ਵੀ ਆ ਲਾਸਟ ਪੁੱਛ ਹੀ ਹੈ। ਦੋ ਵਿਆਹ ਕਿਹਦੇ ਹੋਏ ਸੀ? ਦੋ ਵਿਆਹਾਂ ਦੇ ਵਿੱਚ ਇੱਕ ਜਨਾਨੀ ਹਾਜ਼ਰ ਹੁੰਦੀ ਹੈ, ਕਹਿੰਦੀ ਮੈਂ ਸੌਕਣ ਲੱਗਦੀ ਆ। ਤੁਹਾਡੇ ਚਾਰ ਘਰ ਆ? ਚਾਰ ਘਰ ਆ ਪੂਰੇ ਮੇਨ ਕਿੰਨੇ ਆ? ਚਾਰ ਹੀ ਆ। ਲੈ ਬਾਬਾ, ਚਾਰ ਘਰਾਂ 'ਚ ਹੀ ਵੱਢ ਕੇ ਲਿਆਉਣੀ ਕੀ ਚੀਜ਼ ਹੈ? ਵੱਜ।
ਜੀ ਓਏ, ਜੀ ਓਏ,
ਲੱਖਾਂ ਦੇ ਦਾਤਾ ਯਾਰ ਜਾਨੇ ਮੇਰੀਆਂ, ਟੁੱਟ ਗਈਆਂ ਧੁਰਾਂ ਤੂੰ ਬਣਾ ਦੇ ਮੇਰੀਆਂ। ਹਲੇ ਹਲੇ ਹਲੇ
ਜੀ ਓਏ,
ਹਲੇ। ਲੱਖਾਂ ਦੇ ਦਾਤਾ ਯਾਰ ਜਾਨੇ ਮੇਰੀਆਂ, ਟੁੱਟ ਗਈਆਂ ਧੁਰਾਂ ਤੂੰ ਬਣਾ ਦੇ ਮੇਰੀਆਂ। ਚੜ ਕੇ ਕੱਕੀ ਦੇ ਉੱਤੇ ਪਾ ਜਾ ਫੇਰੀਆਂ, ਟੁੱਟ ਗਈਆਂ ਧੁਰਾਂ ਤੂੰ ਬਣਾ ਦੇ ਮੇਰੀਆਂ। ਲੱਖਾਂ ਦੇ ਦਾਤਾ ਯਾਰ ਜਾਨੇ ਮੇਰੀਆਂ, ਟੁੱਟ ਗਈਆਂ ਧੁਰਾਂ ਤੂੰ ਬਣਾ ਦੇ ਮੇਰੀਆਂ। ਚੜ ਕੇ ਕੱਕੀ ਦੇ ਉੱਤੇ ਪਾ ਜਾ ਫੇਰੀਆਂ, ਟੁੱਟ ਗਈਆਂ ਧੁਰਾਂ ਤੂੰ ਬਣਾ ਦੇ ਮੇਰੀਆਂ।
ਜੀ ਓਏ। ਉਰੇ ਨੂੰ ਕਰ ਲੈ, ਉਰੇ ਨੂੰ ਪ੍ਰਾਂਤ ਸੇਕਾ ਪਈ ਜਾਂਦਾ ਫੋਟੋਆਂ ਨੂੰ।
ਮੇਨ ਮੁੱਢ ਚਾਰ ਹੈ, ਚਾਰ ਘਰ ਬਣਦੇ ਆ। ਚਾਰਾਂ ਦੇ ਵਿੱਚੋਂ ਦੋ ਵਿਆਹ ਕਿਸੇ ਦੇ ਨਹੀਂ ਹੋਏ, ਦੂਜੀ ਥਾਂ ਤੇ ਕੋਈ ਵੀ ਨਹੀਂ ਆਇਆ ਸੀ। ਤੁਹਾਨੂੰ ਪਤਾ ਨਹੀਂ ਇਸ ਗੱਲ ਦਾ। ਬੱਚਾ ਕਿਸੇ ਹੋਰ ਵੀ ਹੈ ਨਹੀਂ, ਦੋ ਹੈ। ਬਾਬੇ ਨੂੰ ਪੁੱਛਿਆ, ਬਾਬਾ ਕਹਿੰਦਾ ਚਾਰ ਘਰ ਆ ਮੇਨ ਇਹਨਾਂ ਦੇ, ਚਾਰ ਘਰਾਂ ਦੇ ਵਿੱਚ ਦੋ ਘਰਾਂ ਦੇ ਵਿੱਚ ਬੱਚਾ ਹੈ ਨਹੀਂ। ਸਹੀ ਹੈ ਗੱਲ? ਦੋ ਘਰਾਂ ਦੇ ਵਿੱਚ ਬੱਚੇ ਦਾ ਰੌਲਾ ਕਿਉਂ ਆਇਆ ਤੈਨੂੰ ਦੱਸਦਾ ਭਾਈ ਮੈਂ ਕੀ ਰੌਲਾ ਹੈ ਨਾ। ਬਾਬੇ ਕਰਤਾਰ ਦਾਸ ਦਾ ਇਲਮ ਹੈ ਚੋਟੀ ਦਾ।
ਹਲੋ ਇਹ
ਜੀ ਓਏ ਜਕਾਰਾ ਬਾਪੂ ਕਰਤਾਰ ਦਾਸ ਦਾ।
ਸਦੇ
ਸਾਥ ਦੇ ਦੇ ਜੇ ਮਾੜਾ ਜਿਹਾ ਬਸ। ਹਾਂ, ਬਾਪੂ ਕਰਤਾਰ ਦਾਸ ਦਾ ਹੈ ਚੋਟੀ ਦਾ, ਬਾਪੂ ਕਰਤਾਰ ਦਾਸ ਦਾ ਇਲਮ ਹੈ ਚੋਟੀ ਦਾ, ਬਾਪੂ ਕਰਤਾਰ ਦਾਸ
ਕਰਤਾਰ ਦਾਸ ਦਾ ਇਲਮ ਹੈ ਚੋਟੀ ਦਾ, ਬਾਪੂ ਕਰਤਾਰ ਦਾਸ ਦਾ।
ਜੀ ਓਏ।
ਯੇ ਯੇ ਯੇ
ਪੌਣਾ ਦੇ ਪੈਣ ਹਲਾਰੇ ਮੰਨਦਿਆ ਤੈਨੂੰ ਕੂਟਾ ਚਾਰੇ,
ਪੌਣਾ ਦੇ ਪੈਣ ਹਲਾਰੇ, ਮੰਨਣ ਤੈਨੂੰ ਕੂਟਾਂ ਚਾਰੇ।
ਪੌਣਾ ਦੇ ਪੈਣ ਹਲਾਰੇ ਮੰਨਦਿਆ ਤੈਨੂੰ ਕੂਟਾ ਚਾਰੇ।
ਪੌਣਾ ਦੇ ਪੈਣ ਹਲਾਰੇ, ਮੰਨਣ ਤੈਨੂੰ ਕੂਟਾਂ ਚਾਰੇ।
ਸਾਰਿਆਂ ਨੇ ਲੰਗਰ ਛਕਿਆ ਸੀ, ਪਰ ਮੈਂ ਨਹੀਂ ਛਕਿਆ। ਮੈਂ ਬੜਕ ਬੜਕ ਬੋਲੀ ਜਾਂਦਾ ਤੇ ਇਹਨਾਂ ਦੀ ਆਵਾਜ਼ ਨਹੀਂ। ਨਾਲੇ ਛੱਕ ਕੇ 3 ਵਾਰ 4 ਵਾਰੀ ਚਾਹ ਪੀ ਕੇ ਖਾ ਖਾ 10-10 ਰੋਟੀਆਂ ਲੈ ਸਾਈਡ ਤੇ ਹੋ ਮਾੜਾ ਜਿਹਾ। ਬਾਬੇ ਖੇਤਰਪਾਲ ਨੂੰ ਮੰਨਦੇ ਹੋ, ਜੰਡ ਤੇ ਜਾਂਦੇ ਹੋ, ਘੋੜਾ ਦਿੱਤਾ ਸੀ ਵਿਆਹ ਦਾ, ਘਰੇ ਲਾਇਆ ਸੀ, ਅਮਰ ਛੱਡਿਆ ਕਿਸੇ ਬਾਬੇ ਨੇ ਲਵਾਇਆ ਸੀ, ਚਲੋ ਲਾਤਾ। ਇੱਕ ਮੈਨੂੰ ਇਹ ਦੱਸੋ ਜੀ ਕਿ ਪਰੌਠੇ ਕਿਹਨੂੰ ਦਿੰਨੇ ਆ? ਤੁਹਾਡੇ ਸਾਧ ਹੈ, ਤੁਸੀਂ ਨਹੀਂ ਦਿੰਦੇ, ਇੱਕ ਸਾਧ ਆ ਤੁਹਾਡੇ ਸੇਵਾ ਸਾਧ ਦੀ, ਕੌਣ ਦਿੰਦਾ?
ਆ ਪਰੇ ਕਰ
ਮੈਨੂੰ ਉੱਚੀ ਬੋਲ ਕੇ ਦੱਸ,
ਪਿੰਡ ਦਿੰਦੇ ਜੀ।
ਕੌਣ ਦਿੰਦਾ? ਸਹੁਰਿਆਂ ਦੀ ਵੀ ਹੁੰਦੀ ਹੈ ਪੁੱਛ, ਪੇਕਿਆਂ ਦੀ ਵੀ ਹੁੰਦੀ ਹੈ। ਤੁਹਾਡੇ ਦੀ ਗੱਲ ਕੀਤੀ, ਤੁਹਾਡੇ ਘਰੇ ਪਰੌਠੇ ਉੱਥੇ ਕੌਣ ਖਾਂਦਾ? ਪਾਪਾ ਖਾਂਦਾ। ਨੌਜਵਾਨ ਕੁੜੀ ਜਮਾਂ ਤੇਰੇ ਵਰਗੀ ਹੂ ਬਹੂ ਤੇਰੀ ਸਹੇਲੀ ਲੱਗਦੀ, ਕਹਿੰਦੀ ਉਹਦੀ ਮੌਤ ਹੋਈ ਸੀ, ਮੈਨੂੰ ਨਹੀਂ ਪਤਾ, ਕਹਿੰਦੀ ਮੈਂ ਤਾਂ ਇਹਦੀ ਸਹੇਲੀ ਆ। ਫੜ ਕੇ ਲਿਆ ਸਹੇਲੀ।
ਜੀ ਓਏ ਆਏ ਜੀ।
ਤੇਰੇ ਦਰਾਂ ਉੱਤੇ ਅਰਜ਼ ਸੁਣਾਈ, ਦਰਾਂ ਉੱਤੇ ਅਰਜ਼ ਸੁਣਾਈ। ਬਾਬਾ ਵੇ ਗਵਾਂਡੀਆਂ ਦੀ ਕੁੜੀ ਮਰ ਗਈ ਵੇ ਜੇੜੀ ਬਣ ਕੇ ਕਚੀਲ ਕਰੇ ਆ, ਬਣ ਕੇ ਕਚੀਲ ਕਰੇ ਆਈ। ਆ ਬਾਬਾ ਵੇ ਗਵਾਂਡੀਆਂ ਦੀ ਕੁੜੀ ਮਰ ਗਈ ਵੇ ਜੇੜੀ ਬਣ ਕੇ ਕਚੀਲ ਕਰੇ ਆਈ। ਯੇ ਅਲੀ ਉਹ ਮਾਰਦੇ ਨੇ ਤਾਨੇ ਲੋਕੀ, ਮਾਰਦੇ ਨੇ ਬੋਲੀਆਂ, ਉਹ ਵੱਜਦੀਆਂ ਸੀਨੇ ਵਿੱਚ ਬਣ ਬਣ।
ਸਹੀ ਹੈ ਗੱਲ। ਤੁਹਾਡੇ ਨਾਲ ਪਲੀ ਬੜੀ ਸੀ ਕਿ ਬਸ ਨਾਲ ਸਹੇਲੀ ਸੀ, ਪੜ੍ਹਦੀ ਸੀ, ਨਾਲ ਰਹੀ ਸੀ, ਮੌਤ ਹੋ ਗਈ ਸੀ। ਸਹੀ ਹੈ ਗੱਲ। ਹਜੇ ਵੀ ਉਹ ਤੇਰੇ ਨਾਲ ਹੈ। ਮੈਨੂੰ ਨਹੀਂ ਪਤਾ ਆਇਆ ਹੋਵੇ ਨਾ ਹੋਵੇ, ਮੈਨੂੰ ਨਹੀਂ ਪਤਾ। ਦਰਦ ਉੱਠਦਾ ਕਈ ਵਾਰੀ। ਕਿਸੇ ਬਾਬੇ ਤੋਂ ਇਲਾਜ ਕਰਾਇਆ ਸੀ, ਫਲ ਪਵਾਏ ਸੀ, ਉਹ ਇੰਨਾ ਹੀ ਸੀ ਫਲ ਪਾਤੇ। ਕਿਵੇਂ ਮਰਜ਼ੀ ਹੋਇਆ, ਪਹਿਲਾਂ ਸਮੱਸਿਆ ਕੱਢ ਉਹਦੀ ਵੀ ਹੈ ਕੀ ਹੈ, ਫਲ ਕਿਵੇਂ ਪੱਕ ਜਾਣਗੇ ਜਦੋਂ ਪਕਾਉਣ ਵਾਲੀ ਪਰਾਂ ਖੜੀ ਹੈ। ਬੋਲੋ, ਇਹ ਵਿੱਚ ਵਿਆਹੀ ਹੈ। ਕਚੀਚੀਆਂ ਕ੍ਰੋਧ ਕਿਹਨੂੰ ਚੜਦਾ? ਕਿੰਨਾ ਕੁ ਚੜਦਾ? ਕਈ ਵਾਰੀ ਕ੍ਰੋਧ ਕਚੀਚੀਆਂ ਚੜਦੀਆਂ। ਗੁੰਮ ਹੁੰਦੀ ਸੀ, ਘੁੰਡ ਮੁੜੇ ਸੀ ਕਦੇ ਵੀ, ਪਰ ਇਹ ਚੀਜ਼ ਤੈਨੂੰ ਦੁਖੀ ਕਰੀ ਬੈਠੀ ਬਈ। ਜਿੰਨਾ ਚਿਰ ਇਹ ਪਰਾਂ ਨਹੀਂ ਹੁੰਦੀ, ਇਹਦਾ ਵਿਧੀ ਵਿਧਾਨ ਨਹੀਂ ਹੁੰਦਾ, ਓਨਾ ਚਿਰ ਇਹ ਬਾਲ ਬੱਚੇ ਵਾਲੀ ਕਹਾਣੀ ਨਹੀਂ ਅੱਗੇ ਵੱਧਦੀ। 100 ਰੱਸਾ ਸਿਰੇ ਤੇ ਗੰਢ ਇੱਕ ਕਹਾਣੀ ਮੇਰੇ ਕੋਲ ਤਾਂ। ਠੀਕ ਹੈ ਗੱਲ? ਹਾਂ, ਇਹ ਵਿੱਚ ਵਿਆਹੀ ਗਈ ਹੈ। ਹੁਣ ਵਿੱਚ ਵਿਆਹੁਣ ਤੋਂ ਬਾਅਦ ਉਹ ਕੀ ਲੱਗੀ, ਉਹਨੂੰ ਕੀ ਕਹਿੰਦੇ ਆ ਵੀ ਦੂਜੀ ਘਰ ਵਾਲੀ ਨੂੰ ਸੌਕਣ। ਮੈਂ ਕੀ ਕਿਹਾ ਸੀ? ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਸਦਾ ਹੀ ਜੈ।
ਫਿਲਮ ਤਾਂ ਇੱਕ ਚੰਗਾ ਵੇ, ਤੂੰ ਤਾਂ ਦੋ ਦੋ ਲਾਈ ਹੈ। ਜੇ ਤਾਂ ਇਹਦਾ ਹੱਲ ਹੁੰਦਾ ਤਾਂ ਇਹ ਬਾਲ ਬੱਚੇ ਵਾਲੀ ਕਹਾਣੀ ਅੱਗੇ ਵੱਧਦੀ ਆ। ਫਲ ਮੈਂ ਹੁਣ ਪਾ ਦਿੰਨਾ।
ਸਹੀ ਹੈ ਗੱਲ? ਪਰ ਫਲ ਲੱਗ ਜਾਣੇ ਆ, ਕਿਰਪਾ ਹੋ ਜਾਣੀ ਆ, ਫੇਰ ਰੰਗ ਲੱਗ ਕੇ ਫੇਰ ਢਹਿ ਜਾਣੇ ਆ, ਫੇਰ ਦਿਲ ਤੁਹਾਡਾ ਵੀ ਟੁੱਟੂ, ਮੈਨੂੰ ਵੀ ਦੁੱਖ ਹੋਊ ਵੀ ਮਿਹਨਤ ਪੱਲੇ ਨਹੀਂ ਪਈ। ਬੋਲੋ, ਕੋਈ ਬਾਬਾ ਲੱਭੋ, ਹੱਲ ਕਰਾਓ ਇਸ ਚੀਜ਼ ਦਾ। ਬਾਬਾ ਜੀ ਸਾਨੂੰ ਕਿਸੇ ਤੋਂ ਰਾਹ, ਜਿੰਨਾ ਚਿਰ ਇਹਦਾ ਹੱਲ ਨਹੀਂ ਹੁੰਦਾ, ਚੀਜ਼ ਪਾਸੇ ਨਹੀਂ ਹੁੰਦੀ, ਇਹਦਾ ਬਾਲ ਬੱਚੇ ਵਾਲੀ ਕਹਾਣੀ ਅੱਗੇ ਨਹੀਂ ਵੱਧਦੀ। ਗੱਲ ਝੂਠੀ ਹੈ ਕਿ ਸੱਚੀ ਹੈ? ਜਮਾਂ ਸੱਚ ਹੈ। ਹਾਂ, ਇਹਦਾ ਹੱਲ ਕਰਾਓ। ਇਹ ਛੋਟੀ ਅਵਸਥਾ ਤੇ ਜਿਵੇਂ ਆਪਾਂ ਕਹਿ ਦਿੰਦੇ ਆ, ਬਾਹਲੀ ਉਮਰ ਨਹੀਂ ਸੀ, ਛੋਟੀ ਉਮਰ 'ਚ ਮੁੱਕੀ ਸੀ, ਤੇ ਪੜ੍ਹੀ ਲਿਖੀ ਤੋਂ ਹੀ ਨਹੀਂ ਲੋਟ ਆਉਂਦੇ। ਇਹਦਾ ਜਿੰਨਾ ਚਿਰ ਹੱਲ ਨਹੀਂ ਹੁੰਦਾ ਭਾਈ, ਇਹਦਾ ਸਮੱਸਿਆ ਦਾ। ਮਾਮੀ ਕੀ ਲੱਗਦੀ ਤੁਹਾਡੀ? ਮੈਨੂੰ ਕੀ ਪਤਾ, ਮੈਂ ਤਾਂ ਅੱਜ ਪਹਿਲੀ ਵਾਰ ਦੇਖਿਆ ਨਾ। ਚਲੋ ਰਿਸ਼ਤੇਦਾਰੀ ਤਾਂ ਰਹਿ ਗਈ ਅੱਡ, ਹੁਣ ਆਪਾਂ ਆਉਣੇ ਬਾਬਿਆਂ ਵਾਲੇ ਕੰਮ ਤੇ। ਤੁਸੀਂ ਮੈਨੂੰ ਬਾਬਾ ਸਮਝਣਾ, ਮੈਂ ਤੁਹਾਨੂੰ ਸੰਗਤ ਸਮਝਣੀ ਆ। ਸਹੀ ਹੈ ਗੱਲ? ਇਹ ਖੜਕਾ ਕੇ ਮੇਰੇ ਨਾਲ ਗੱਲ ਕਰਨੀ, ਖੜਕਾ ਕੇ ਮੈਂ ਗੱਲ ਕਰੂੰਗਾ। ਠੀਕ ਹੈ ਗੱਲ? ਪੀਰ ਦੇ ਚਿਰਾਗ ਲਾਉਣੇ ਹੁੰਦੇ ਆ। ਬਾਬੇ ਦਾ ਰੋਡ ਦਿੱਤਾ ਸੀ, ਕਿੰਨਾ ਟਾਈਮ ਹੋ ਗਿਆ? ਗੰਜੋੜਾ ਲੈ ਕੇ ਗਏ ਸੀ ਨਿਗਾਹੇ। ਕਿਉਂ? ਉਹ ਸੱਸ ਸਹੁਰਾ ਤਾਂ ਹੈ ਨਹੀਂ, ਕਹਿੰਦਾ ਬਰਾਤ ਗਏ ਨਹੀਂ, ਚੜ੍ਹਦੇ ਤਾਂ ਵੇਖਿਆ ਆ। ਤੇ ਫਿਰ ਸਿਆਣਾ ਤਾਂ ਤਾਂ ਹੀ ਜੇ ਰਾਹ ਲਾਵੇ, ਗੰਜੋੜਾ ਨਹੀਂ ਗਿਆ, ਇਹਨਾਂ ਦਾ ਲਾਲਾਂ ਵਾਲੇ ਪੀਰ ਦਾ ਰੌਲਾ ਲਾ, ਨਿਗਾਹੇ ਜਾਣਾ ਪਊਗਾ, ਇਹਨਾਂ ਦਾ ਗੰਜੋੜਾ ਲੈ ਕੇ ਜਾਣਾ ਪਊਗਾ, ਫਿਰ ਉਹ ਚੀਜ਼ ਨੂੰ ਪਾਸੇ ਕਰਨਾ ਪਊਗਾ। ਉਸ ਤੋਂ ਬਾਅਦ ਮੇਰੀ ਗਰੰਟੀ ਜਮਾਂ ਲਿਖ ਕੇ, ਜਵਾਕ ਨਾ ਹੋਵੇ ਮੇਰੀ ਗਰੰਟੀ। ਸਹੀ ਹੈ? ਫੇਰ ਤਾਂ ਸਹੀ ਹੈ ਬਾਬਾ, ਹੈ? ਹੋਰ ਦੱਸੋ, ਇਸ ਚੀਜ਼ ਦਾ ਹੱਲ ਕਰਨਾ ਪਊਗਾ, ਓਨਾ ਚਿਰ ਨਹੀਂ, ਓਨਾ ਚਿਰ ਮੇਰੇ ਵੱਲੋਂ ਤਾਂ ਹਜੇ ਕਿਰਾ ਹਾਂ ਨਹੀਂ ਗੀ। ਹਾਂ, ਜੇ ਵਿੱਚ ਵਿਆਹੀ ਨਾ ਹੁੰਦੀ ਤਾਂ ਮੈਂ ਹੱਲ ਕਰਦਾ, ਹੁਣੀ ਕੱਢ ਕੇ ਪਰਾਂ ਮਾਰਦਾ। ਪਹਿਲਾਂ ਰਾਏ ਕਰੋ, ਨਾਲ ਲਿਆਓ ਬੰਦੇ, ਕੁਛ ਵੀ ਆਪਦਾ ਜੋ ਤੁਹਾਡਾ ਘਰ ਵਾਲਾ ਉਹ ਨਾਲ ਲਿਆਓ, ਗੱਲਬਾਤ ਮੇਰੇ ਨਾਲ ਕਰੋ, ਮੈਂ ਹੱਲ ਕਰਕੇ ਦੇਊਂਗਾ। ਠੀਕ ਹੈ? ਬਾਹਲਾ ਟਾਈਮ ਨਹੀਂ ਦਿੰਦਾ, ਸਿਰਫ 2 ਮਹੀਨਿਆਂ ਦੇ ਵਿੱਚ ਹੀ ਪਤਾ ਲੱਗ ਜਾਊਗਾ। ਬਸ ਤੁਸੀਂ ਆਪਦੇ ਘਰੇ, ਮੈਂ ਆਪਦੇ ਘਰੇ। ਸਹੀ ਹੈ ਗੱਲ? ਹਾਂ, ਆਹ ਚੀਜ਼ ਦਾ ਹੱਲ ਹੋਊਗਾ, ਫੇਰ ਗੱਲ ਬਣੂ। ਸੁਪਨਾ ਤਾਂ ਤਾਂ ਆਵੇ ਨਾ, ਠੀਕ ਹੈ, ਜੇ ਇੱਥੋਂ ਲੱਗੀ ਹੋਵੇ, ਜਦੋਂ ਵਿੱਚ ਹੀ ਵਿਆਹੀ ਗਈ, ਉਹ ਪੱਕੀ ਹੋ ਗਈ, ਫਿਰ ਕਿਵੇਂ ਜਾਵੇ?
ਹੈਂ? ਉਹਨੇ ਦੱਸ ਕੇ ਕੀ ਲੈਣਾ, ਉਹਨੇ ਡਰਾ ਕੇ ਕੀ ਲੈਣਾ? ਉਹ ਪੱਕੀ ਹੈ। ਉਹਦਾ ਤੇਰੇ ਨਾਲ ਜ਼ਿਆਦਾ ਮੋਹ ਪਿਆਰ ਸੀ, ਉਹ ਹਜੇ ਵੀ ਨਹੀਂ ਨਿਕਲਿਆ। ਰੋਟੀਆਂ ਵੀ ਇਕੱਠੀਆਂ ਖਾਂਦੀਆਂ ਸੀ ਕਿ ਇਕੱਠੀਆਂ ਰਹਿੰਦੀਆਂ ਸੀ? ਹੈਂ? ਹੁਣ ਆ ਗਈ ਯਾਦ? ਨਾ ਯਾਦ ਆ ਤੈਨੂੰ ਉਹਦਾ? ਫੇਰ ਭੁੱਲ ਕਿਵੇਂ ਗਈ? ਹੁਣ ਨਹੀਂ ਭੁੱਲੀ। ਜੇ ਸਹੇਲੀ ਸੀ ਤਾਂ ਤਾਂ ਹੀ ਯਾਦ ਰਹਿ ਗਈ, ਨਾ ਵੀ ਦੱਸਤਾ ਨੇ। ਇਹਦਾ ਹੱਲ ਕਰਨਾ ਪਊਗਾ ਬਾਈ ਬਸ, ਹੋਰ ਕੁਛ ਨਾ ਬਈ। ਹੁਣ ਤਾਂ ਮੇਰੀਆਂ ਕੱਢ ਦੋ, ਇੰਨੀਆਂ ਮੁੱਛਾਂ ਤਾਂ ਮੈਂ ਕਦੇ ਕੱਢੀਆਂ ਨਹੀਂ, ਦੋ ਹੀ ਕੱਢਦਾ ਹੁੰਦਾ ਸੀ। ਕੋਈ ਰਹਿ ਗਿਆ ਮਾਮੀ ਮੈਨੂੰ ਦੱਸ। ਹੁਣ ਤਾਂ ਮੈਂ ਸਭਾ 'ਚ ਖੜਾ, ਹੁਣ ਪੁੱਛ ਸਕਦੇ ਆ, ਤੜਕੇ ਮੈਂ ਕੋਈ ਬਾਬਾ ਨਹੀਂ ਹੋਣਾ। ਹੈ ਕਿਵੇਂ? ਹੱਲ ਮੈਂ ਕੱਢ ਕੇ ਦੇਊਂਗਾ, ਮੇਰੀ ਗਰੰਟੀ ਹੈ, ਪਰ ਰਾਇ ਮਤਾਂ ਨਾਲ ਚੱਲਣਾ ਪੈਣਾ, ਜਿਵੇਂ ਮੈਂ ਕਿਹਾ ਉਵੇਂ ਕਰਨਾ ਪੈਣਾ ਭਾਈ। ਇਹ ਨਾ ਕਹੋ ਜੇ ਵੀ ਐਂ ਹੋ ਜੂ ਜਿਉਂ ਹੋ ਜੂ, ਬਸ। ਕੋਈ ਟੂਣਾ ਨਹੀਂ ਕਰਦੇ ਆਪਾਂ, ਕੋਈ ਢਾਲਾ ਨਹੀਂ ਕਰਦੇ, ਕੋਈ ਤਵੀਤ ਨਹੀਂ ਪਾਉਂਦਾ, ਕੋਈ ਧਾਗਾ ਨਹੀਂ ਪਾਉਂਦਾ, ਬਸ। ਹਾਂ, ਰਾਏ ਕਰੋ ਕੋਈ ਪਹਿਲਾਂ, ਰਾਏ ਕਰਨ ਤੋਂ ਬਾਅਦ ਦੱਸੂਗਾ। ਜਾਓ ਛੁੱਟੀ।